ਸਾਰਿਆਂ ਨੂੰ ਪਿਆਰ ਭਰੀ Sat Shri Akaal ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਲੁਧਿਆਣੇ ਦੇ ਜਲੰਧਰ ਬਾਈਪਾਸ ਵਾਲਾ Fashion king. ਤਾਂ ਹੈ ਜੀ ਰੋਡ, ਮਤਲਬ ਇੱਧਰੋਂ ਅਸੀਂ ਆਉਂਦੇ ਆ ਜਲੰਧਰ ਸਾਈਡ ਤੇ, ਜਲੰਧਰ ਰੋਡ, ਤਾਂ ਆਪਣਾ ਇੱਧਰ ਪੈ ਜਾਂਦਾ ਹੈ ਜੀ ਲੁਧਿਆਣਾ, ਤੇ ਲੁਧਿਆਣੇ ਵਿੱਚ ਹੀ ਹੈ ਇਹ। ਤੇ ਆ ਦੇਖੋ, ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਬਿਲਕੁਲ ਰੋਡ ਤੇ ਹੀ ਹੈ ਜੀ Fashion king. ਹੁਣ ਅਸੀਂ ਅੰਦਰ ਜਾਵਾਂਗੇ। ਉਹ ਦੇਖੋ, ਪਿੱਛੇ ਤੁਹਾਨੂੰ ਦਿਖ ਰਿਹਾ ਹੋਣਾ, ਸਬਸੇ ਅੱਛਾ ਸਬਸੇ ਸਸਤਾ। ਤਾਂ ਚਲੋ ਜੀ, ਵੀਡੀਓ ਵਿੱਚ ਤੁਸੀਂ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਲੁਧਿਆਣੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੈ Fashion king ਦੀਆਂ ਪੰਜ ਬ੍ਰਾਂਚਿਸ ਨੇ ਔਰ ਤਿੰਨ ਤਾਂ ਮੈਂ ਕਵਰ ਕਰ ਚੁੱਕੀ ਹਾਂ ਜੀ, ਅੱਜ ਅਸੀਂ ਕਰਾਂਗੇ ਚੌਥੀ ਕਵਰ। ਤੇ ਅੱਜ ਵਾਲਾ Fashion king ਹੋਵੇਗਾ ਸਾਡਾ ਲੁਧਿਆਣੇ ਵਾਲਾ ਜਲੰਧਰ ਬਾਈਪਾਸ ਵਾਲਾ Fashion king. ਤਾਂ ਚਲੋ ਜੀ, ਅਸੀਂ ਚੱਲਦੇ ਹਾਂ ਅੰਦਰ। ਤੇ ਵੀਡੀਓ ਵਧੀਆ ਲੱਗੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕੀਤੇ ਬਿਨਾਂ ਨਾ ਜਾਇਓ। ਤਾਂ ਚਲੋ ਇੱਥੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕੀ ਵੈਰਾਈਟੀ ਹੈ, ਕੀ ਕੁਝ ਹੈ। ਤਾਂ ਚਲੋ ਜੀ, ਚੱਲਦੇ ਹਾਂ ਅੰਦਰ।
ਤਾਂ ਹਾਂਜੀ, ਚਲੋ ਜੀ, ਅਸੀਂ ਚੱਲਦੇ ਹਾਂ ਅੰਦਰ। ਇਹ ਹੈ ਜੀ Fashion king, Jalandhar bypass ਕੋਲ ਹੈ ਜੀ ਜਿਹੜਾ, ਉਸ ਦੀ ਬਿਲਡਿੰਗ। ਬਿਲਡਿੰਗ ਬਹੁਤ ਸੋਹਣੀ ਹੈ ਤੇ ਅੰਦਰ ਸਮਾਨ ਵੀ ਬਹੁਤ ਸੋਹਣਾ ਹੈ। ਬਟ ਇਹ ਜਿਹੜੇ ਹੋਰ Fashion king ਹੈ ਨਾ, ਉਹਨਾਂ ਨਾਲੋਂ ਥੋੜਾ ਜਿਹਾ ਛੋਟਾ ਹੈ, ਬਟ ਇੱਥੇ ਪਾਰਕਿੰਗ ਦੀ ਕਾਫੀ ਸਪੇਸ ਹੈ। ਆਹ ਦੇਖੋ, ਜਿਵੇਂ ਤੁਸੀਂ ਦੇਖ ਰਹੇ ਹੋ, ਮੇਨ ਹਾਈਵੇ ਹੈ ਇਹ, ਜਲੰਧਰ ਤੋਂ ਜਲੰਧਰ ਰੋਡ ਹੈ ਜੀ, ਤੇ ਮੇਨ ਹਾਈਵੇ ਤੇ Fashion king ਵਧੀਆ ਸਟੋਰ ਬਣਿਆ ਹੋਇਆ ਹੈ ਜੀ। ਅਗਰ ਕਿਸੇ ਨੇ ਕੋਈ ਕੱਪੜੇ ਵਗੈਰਾ ਲੈਣੇ, ਜੁੱਤੀਆਂ ਵਗੈਰਾ ਲੈਣੀਆਂ, ਤਾਂ ਇੱਥੋਂ ਵੀ ਲੈ ਸਕਦੇ ਹੋ ਜੀ। ਤੇ ਮਤਲਬ ਕਹਿਣ ਤੋਂ ਭਾਵ ਕਿ ਕਾਫੀ ਵਧੀਆ ਸਟੋਰ ਹੈ। ਬਾਹਰ ਗੱਡੀ ਵਗੈਰਾ ਪਾਰਕ ਕਰਨ ਦੀ ਕਾਫੀ ਸੋਹਣੀ ਵਧੀਆ ਸਪੇਸ ਹੈ ਜੀ। ਔਰ ਆ ਦੇਖੋ, ਚਲੋ ਜੀ, ਹੁਣ ਅਸੀਂ ਚੱਲਦੇ ਹਾਂ ਤੁਹਾਨੂੰ ਲੈ ਕੇ ਅੰਦਰ। ਹੁਣ ਅਸੀਂ ਕਰਦੇ ਹਾਂ ਮੇਨ ਗੇਟ ਤੋਂ ਐਂਟਰੀ। ਉੱਪਰ ਜੀ ਇਹ ਲਿਖਿਆ ਵਾ Fashion king Jalandhar ਵਾਲਾ, ਮਤਲਬ ਘੰਟਾ ਘਰ ਵਾਲਾ। ਤਾਂ ਆ ਦੇਖੋ, ਅੰਦਰ ਪੂਰਾ ਮਤਲਬ ਹਾਲ ਹੈ। ਇਸ ਵਿੱਚ ਇੱਕ ਹੀ ਫਲੋਰ ਹੈ, ਇੱਕ ਗਰਾਊਂਡ ਫਲੋਰ ਔਰ ਇੱਕ ਬਸ ਫਸਟ ਫਲੋਰ। ਤੇ ਇੱਦਾਂ ਪੂਰਾ ਮਤਲਬ ਪਹਿਲਾਂ ਤੁਹਾਨੂੰ ਸਟਾਰਟਿੰਗ ਵਿੱਚ ਹੀ ਇੱਥੇ ਤੁਹਾਨੂੰ ਛੋਟੇ ਬੱਚਿਆਂ ਦੇ ਕੱਪੜੇ, ਨਿਊ ਬੋਰਨ ਬੇਬੀਜ਼ ਦੇ ਕੱਪੜੇ, ਇਸ ਤਰ੍ਹਾਂ ਮਤਲਬ ਰੈਡੀਮੇਡ ਕੱਪੜੇ ਹੀ ਤੁਹਾਨੂੰ ਦਿਖਾਈ ਦੇਣਗੇ। ਤਾਂ ਦੇਖੋ ਜੀ, ਸਾਈਡ ਤੇ ਆਪਣਾ ਮਤਲਬ ਲੇਡੀਜ਼ ਸੈਕਸ਼ਨ ਹੈ ਸਭ ਤੋਂ ਪਹਿਲਾਂ ਇੱਥੇ, ਔਰ ਬॉयਜ਼ ਦਾ ਵੀ ਹੈਗਾ ਇਹ ਥੋੜਾ ਜਿਹਾ ਨਾਲ, ਬਟ ਲੇਡੀਜ਼ the, girls the ਫੁੱਟਵੇਅਰਸ ਹੋ ਗਏ, ਕੱਪੜੇ ਹੋ ਗਏ, ਇਸ ਤਰ੍ਹਾਂ ਮਤਲਬ ਰੈਡੀਮੇਡ ਕੱਪੜੇ ਹੋ ਗਏ, ਇਹ ਤੁਹਾਨੂੰ ਇੱਥੇ ਸਟਾਰਟਿੰਗ ਵਿੱਚ ਹੀ ਦੇਖਣ ਨੂੰ ਮਿਲ ਜਾਣਗੇ। ਤਾਂ ਆਹ ਦੇਖੋ, ਇਦਾਂ ਪੂਰੇ ਮਤਲਬ ਰੈਡੀਮੇਡ ਕੱਪੜੇ ਵਗੈਰਾ ਲੱਗੇ ਹੋਏ ਨੇ। ਪੂਰਾ ਉੱਪਰ ਸਾਈਜ਼ ਵੀ ਲੱਗਿਆ ਹੋਇਆ ਹੈ। ਉੱਪਰ ਇਹਨਾਂ ਨੇ ਇਦਾਂ ਲਗਾਇਆ ਹੋਇਆ ਹੈ ਜੀ, ਪੂਰੇ ਸਾਈਜ਼ ਦੇ ਅਕੋਰਡਿੰਗ ਤੁਸੀਂ ਕੱਪੜੇ ਇੱਥੋਂ ਲੈ ਸਕਦੇ ਹੋ ਜੀ, ਤੁਹਾਡੇ ਬੱਚਿਆਂ ਦੇ ਕੀ ਕੀ ਸਾਈਜ਼ ਨੇ ਉਸ ਹਿਸਾਬ ਨਾਲ। ਔਰ ਇੱਕ ਹੋਰ ਇਹਨਾਂ ਦੀ ਵਧੀਆ ਗੱਲ ਹੈ ਕਿ ਹਰੇਕ ਚੀਜ਼ ਦੇ ਉੱਪਰ ਫਿਕਸ ਰੇਟ ਹੈ, ਮਤਲਬ ਹਰੇਕ ਤੁਹਾਨੂੰ ਇੱਥੇ ਜੋ ਵੀ ਤੁਸੀਂ ਲਓਗੇ ਉਹਦੇ ਉੱਪਰ ਬਕਾਇਦਾ ਟੈਗ ਵਗੈਰਾ ਲੱਗਿਆ ਹੋਇਆ ਹੈ ਜੀ, ਘੱਟ ਵੱਧ ਕਰਨ ਦਾ ਕੋਈ ਚੱਕਰ ਨਹੀਂ ਹੈ। ਔਰ ਵਧੀਆ ਕੁਆਲਿਟੀ ਦਾ ਸਮਾਨ ਹੈ, ਹੈ ਨਾ? ਕਿਉਂਕਿ ਜਿੱਥੇ ਵਧੀਆ ਕੁਆਲਿਟੀ ਦਾ ਸਮਾਨ ਹੁੰਦਾ, ਫਿਰ ਰੇਟ ਵੀ ਉੱਥੇ ਉਸੇ ਹਿਸਾਬ ਨਾਲ ਹੁੰਦਾ। ਵੈਸੇ ਤਾਂ ਨਹੀਂ ਤਾਂ ਲੁਧਿਆਣੇ ਵਿੱਚ ਡੁਪਲੀਕੇਸੀ ਵੀ ਬਹੁਤ ਜ਼ਿਆਦਾ ਹੈ। ਇੱਥੇ ਤਾਂ ਜੀ ਬ੍ਰੈਂਡ ਦੀ ਚੀਜ਼ ਵੀ ਐਨ ਪੂਰੀ ਟੇਪ ਕੇ ਵੇਚ ਦਿੰਦੇ ਨੇ ਓਰੀਜਨਲ ਕਹਿ ਕੇ, ਬਟ Fashion king ਵਿੱਚ ਕਾਫੀ ਅੱਛੀ ਕੁਆਲਿਟੀ ਹੈ। ਆਹ ਦੇਖੋ ਇੱਦਾਂ ਫਿਰ ਲੇਡੀਜ਼ ਸੈਕਸ਼ਨ ਦਾ ਜਿਵੇਂ ਸਾਈਡ ਤੇ ਹੈ, ਤੇ ਇੱਦਾਂ ਸਾਈਡ ਤੇ ਆਪਣੇ ਫੁੱਟਵੇਅਰਸ ਆ ਗਏ, ਸੈਂਡਲ ਵਗੈਰਾ, ਡੇਲੀ ਵੇਅਰ ਦੀਆਂ ਚੱਪਲਾਂ ਵਗੈਰਾ ਆ ਗਈਆਂ ਜੀ। ਤਾਂ ਉੱਪਰ ਆਹ ਦੇਖੋ ਇੱਦਾਂ ਉਹ ਹੈ ਆਪਣਾ ਮਤਲਬ ਜਿਹੜੀਆਂ ਲੈਗੀਆਂ ਹੋਈਆਂ ਇੱਦਾਂ ਕਾਟਨ ਦੇ ਸਟੱਫ ਵਿੱਚ। ਤਾਂ ਇੱਧਰ ਜੀਨਸ ਆ ਗਈਆਂ ਸਾਰੀਆਂ ਕੁੜੀਆਂ ਦੀਆਂ, ਗਰਲਸ ਦੀਆਂ ਸਾਰੀਆਂ ਜੀਨਸ ਤੁਸੀਂ ਇੱਥੇ ਦੇਖੋਗੇ। ਸਭਨਾਂ ਦੇ ਇੱਥੇ ਸਾਈਜ਼ ਵਗੈਰਾ ਲੱਗੇ ਹੋਏ ਨੇ ਜੀ। ਕਾਫੀ ਵਧੀਆ ਰੇਟ ਹੈ ਇਹਨਾਂ ਦੇ ਤੇ ਮਤਲਬ ਕੁਆਲਿਟੀ ਵਾਈਜ਼ ਕਾਫੀ ਅੱਛੀ ਹੈ। ਔਰ ਇੱਧਰ ਤੁਹਾਨੂੰ ਆ ਇੱਦਾਂ ਮਤਲਬ ਨਾਈਟ ਸੂਟਸ, ਸ਼ਾਰਟਸ ਵਗੈਰਾ ਇੱਦਾਂ ਦੇਖਣ ਨੂੰ ਮਿਲ ਜਾਣਗੇ, ਕਿਉਂਕਿ ਲੁਧਿਆਣੇ ਵਿੱਚ ਨਾ ਜਿੱਥੋਂ ਵੀ ਮਤਲਬ ਜਿਹੜੀ ਮਾਰਕੀਟ ਹੁੰਦੀ ਹੈ ਜੀ, ਫਿਰ ਏਰੀਏ ਦੇ ਹਿਸਾਬ ਨਾਲ ਉੱਥੇ ਸਮਾਨ ਹੁੰਦਾ। ਤੇ ਜਿਹੜਾ ਜਲੰਧਰ ਬਾਈਪਾਸ ਵਾਲਾ Fashion king ਹੈ ਜੀ, ਇੱਥੇ ਮਤਲਬ ਵਧੀਆ ਸਮਾਨ ਹੈ। ਔਰ ਆਹ ਦੇਖੋ ਇੱਦਾਂ ਬੱਚਿਆਂ ਦੀ ਤੁਹਾਨੂੰ ਇੱਥੇ ਡਰੈਸਿਸ ਵਗੈਰਾ ਬਹੁਤ ਜ਼ਿਆਦਾ ਮਿਲ ਜਾਣਗੀਆਂ। ਤਾਂ ਇੱਦਾਂ ਮਤਲਬ ਪੂਰਾ ਇਹਨਾਂ ਨੇ ਰੇਟ ਵੀ ਲਗਾਇਆ ਹੋਇਆ ਹੈ ਜੀ ਤੇ ਪਲੱਸ ਆਪਣਾ ਸਾਈਜ਼ ਵੀ ਲਗਾਇਆ ਹੋਇਆ ਹੈ ਜੀ। ਤਾਂ ਇੱਧਰ ਦੇਖੋ, ਜਿੱਧਰ ਮਰਜ਼ੀ ਤੁਸੀਂ ਦੇਖੋ, ਤੁਹਾਨੂੰ ਗਰਾਊਂਡ ਫਲੋਰ ਤੇ ਸਿਰਫ ਕੱਪੜੇ ਹੀ ਕੱਪੜੇ ਦਿਖਾਈ ਦੇਣਗੇ, ਬੱਚਿਆਂ ਦੇ, ਵੱਡਿਆਂ ਦੇ, ਲੇਡੀਜ਼ ਦੇ, ਕੁੜੀਆਂ ਦੇ, ਛੋਟੀ ਕੁੜੀਆਂ ਦੇ, ਨਿਊ ਬੋਰਨ ਬੇਬੀਜ਼ ਬੱਚਿਆਂ ਦੇ, ਇਸ ਤਰ੍ਹਾਂ ਮਤਲਬ ਸਾਰੇ ਕੱਪੜੇ ਹੀ ਹੈ। ਤਾਂ ਚਲੋ ਜੀ, ਹੁਣ ਤੁਸੀਂ ਕਰੋ ਵੀਡੀਓ ਨੂੰ ਇੰਜੋਏ ਵਿਦ ਮਿਊਜ਼ਿਕ ਨਾਲ।
ਤਾਂ ਲੋ ਜੀ, ਇਸ ਪਾਸੇ ਹੁਣ ਅਸੀਂ ਚੱਲਦੇ ਹਾਂ ਜੁੱਤੀਆਂ ਵਾਲੇ ਸੈਕਸ਼ਨ ਵਿੱਚ, ਜਿੱਥੇ ਕਿ ਤੁਹਾਨੂੰ ਡੇਲੀ ਵੀਅਰ ਵਾਲੀ ਜੁੱਤੀਆਂ ਔਰ ਪਾਰਟੀ ਵੀਅਰ ਜੁੱਤੀਆਂ ਬਹੁਤ ਹੀ ਵਧੀਆ ਇੱਥੇ ਤੁਹਾਨੂੰ ਮਿਲ ਜਾਣਗੀਆਂ। ਤਾਂ ਆਹ ਦੇਖੋ, ਇੱਥੇ ਇਸ ਤਰ੍ਹਾਂ ਪਹਿਲਾਂ ਪੂਰਾ ਢੇਰ ਲੱਗਿਆ ਹੋਇਆ ਹੈ ਜੀ, ਪੂਰੀਆਂ ਮਤਲਬ ਡੇਲੀ ਵੀਅਰ ਵਾਲੀ ਜਿਹੜੀਆਂ ਜੁੱਤੀਆਂ ਹੈ ਉਹ ਵਾਲੀਆਂ ਹੈ। ਤਾਂ ਇੱਦਾਂ ਅੱਗੇ ਜਾਓਗੇ ਤੁਸੀਂ ਤਾਂ ਇੱਥੇ ਤੁਹਾਨੂੰ ਪੰਜਾਬੀ ਜੁੱਤੀਆਂ ਦੀ ਕਲੈਕਸ਼ਨ ਬਹੁਤ ਜ਼ਿਆਦਾ ਮਿਲ ਜਾਵੇਗੀ ਔਰ ਰੇਂਜ ਵੀ ਇਹਨਾਂ ਦੀ 250-300 ਰੁਪਇਆ ਹੈ, ਜ਼ਿਆਦਾ ਕੁਛ ਰੇਂਜ ਹੈ ਵੀ ਨਹੀਂ ਹੈ ਤੇ ਮਤਲਬ ਵਧੀਆ ਹੈ, ਉੱਦਾਂ ਦੇਖਣ ਨੂੰ ਵੀ ਵਧੀਆ ਲੱਗਦੀਆਂ, ਕੁਆਲਿਟੀ ਵਾਈਜ਼ ਵੀ ਵਧੀਆ। ਤਾਂ ਆਹ ਦੇਖੋ, ਇਸ ਤਰ੍ਹਾਂ ਮਤਲਬ ਆਹ ਵਾਲੇ ਸਲੀਪਰ ਇੱਥੇ ਤੁਹਾਨੂੰ ਇੱਦਾਂ 125 ਇੱਦਾਂ ਮਿਲ ਜਾਣਗੇ। ਤਾਂ ਇਹਨਾਂ ਵਿੱਚ ਵੀ ਕਾਫੀ ਜ਼ਿਆਦਾ ਕਲਰ ਹੈ, ਦੇਖੋ ਲਾਈਟ ਵੀ ਹੈ, ਡਾਰਕ ਵੀ ਹੈ। ਇੱਥੇ ਤੁਸੀਂ ਫਿਰ ਆਪਣੀ ਪਸੰਦ ਦੀ ਇੱਥੇ ਮਤਲਬ ਜੁੱਤੀਆਂ ਵੀ ਲੈ ਸਕਦੇ ਹੋ। ਤੇ ਵੈਸੇ ਇਹ ਵਾਲਾ ਜਿਹੜਾ Fashion king ਹੈ ਜੀ, ਇਹ ਛੋਟਾ ਹੈ। ਜਿਹੜੇ ਹੋਰ ਹੈ, ਜਿਵੇਂ ਮੰਨ ਲਓ ਘੰਟਾ ਘਰ ਵਾਲਾ Fashion king ਹੈ ਆਪਣਾ, ਸ਼ੇਰਪੁਰ ਵਾਲਾ Fashion king ਹੈ, ਗਿੱਲ ਰੋਡ ਵਾਲਾ Fashion king ਹੈ, ਉਹ ਜ਼ਿਆਦਾ ਵੱਡੇ ਹੈ ਇਸ ਨਾਲੋਂ, ਤਾਂ ਇਹ ਵਾਲਾ ਛੋਟਾ ਹੈ ਉਹਨਾਂ ਦੇ ਅਕੋਰਡਿੰਗ। ਤਾਂ ਚਲੋ ਕੋਈ ਨਹੀਂ, ਬਟ ਇੱਥੇ ਵੀ ਸਮਾਨ ਹੈਗਾ ਹੀ ਹੈ ਤੇ ਕਾਫੀ ਵਧੀਆ ਹੈ। ਤਾਂ ਆਹ ਦੇਖੋ, ਇੱਥੇ ਇੱਦਾਂ ਮਤਲਬ ਪਾਰਟੀ ਵੀਅਰ ਇੱਦਾਂ ਤੁਹਾਨੂੰ ਹੀਲਸ ਵਾਲੇ ਇੱਦਾਂ ਸੈਂਡਲ ਸਲੀਪਰ ਮਿਲ ਜਾਣਗੇ, ਉਹੀ 400-500 ਦੀ ਰੇਂਜ ਵਿੱਚ ਹੈ। ਤਾਂ ਇੱਦਾਂ ਇਹਦੇ ਸਿਲਵਰ ਕਲਰ ਸੀਗਾ, ਉੱਪਰ ਸਾਰਾ ਮੋਤੀਆਂ ਸਟੋਨ ਦਾ ਵਰਕ ਹੋਇਆ ਹੈ। ਤਾਂ ਆਹ ਦੇਖੋ, ਇਸ ਸਾਈਡ ਤੁਹਾਨੂੰ ਬ੍ਰਾਈਡਲ ਵੀ ਮਿਲ ਜਾਣਗੇ, ਮਤਲਬ ਕਾਫੀ ਵਧੀਆ ਲੱਗਦੇ ਆ ਵਾਲੇ, ਇਸ ਤਰ੍ਹਾਂ ਬ੍ਰਾਈਡਲ ਹੁੰਦੇ ਇਹ। ਤਾਂ ਇਹ ਥੋੜ੍ਹੇ ਕੋਸਟਲੀ ਆਉਂਦੇ ਹੈਗੇ, ਬਟ ਪਾਏ ਵੇ ਸੋਹਣੇ ਲੱਗਦੇ, ਪਾਰਟੀ ਵੀਅਰ ਹੁੰਦੇ ਨਾ ਜਿਸ ਤਰ੍ਹਾਂ ਇੱਦਾਂ, ਫਿਰ ਇਹ ਵਾਲੇ ਪਾਏ ਵੇ ਵਧੀਆ ਲੱਗਦੇ। ਤਾਂ ਇੱਧਰ ਨੀਚੇ ਜੀ ਬੱਚਿਆਂ ਦੇ ਹੈ ਮਤਲਬ ਸੈਂਡਲ ਵਗੈਰਾ ਮਲਟੀ ਕਲਰ ਦੇ, ਜਿਵੇਂ ਆ ਦੇਖੋ ਇਹ ਸੀਗੇ ਇੱਥੇ 175 ਦੀ ਰੇਂਜ ਵਿੱਚ। ਤਾਂ ਇੱਧਰ ਛੋਟੇ ਬੱਚਿਆਂ ਦੇ ਅੱਗੇ ਸੈਂਡਲ ਆ ਗਏ ਇਸ ਤਰ੍ਹਾਂ, ਮਤਲਬ ਡੇਲੀ ਵੀਅਰ ਵਾਸਤੇ ਤੁਸੀਂ ਪਾਉਣਾ ਚਾਹੋ ਤਾਂ ਇਹ ਵੀ ਤੁਸੀਂ ਪਾ ਸਕਦੇ ਹੋ। ਮਤਲਬ ਕਹਿਣ ਤੋਂ ਭਾਵ ਕਿ ਕਾਫੀ ਜ਼ਿਆਦਾ ਇਹਨਾਂ ਕੋਲ ਕਲੈਕਸ਼ਨ ਹੈ, ਬਹੁਤ ਜ਼ਿਆਦਾ। ਤਾਂ ਆਹ ਦੇਖੋ, ਉੱਪਰ ਕਿੰਨਾ ਸੋਹਣਾ ਪੀਸ ਪਿਆ ਸੀਗਾ ਆਹ ਵਾਲਾ, ਤੇ ਫਿਰ ਮੈਂ ਕਿਰਤ ਨੂੰ ਕਹਿੰਦੀ ਹਾਂ ਕਿ ਇਹ ਵਾਲਾ ਮੈਨੂੰ ਦਿਖਾ ਚੱਕ ਕੇ। ਤਾਂ ਦੇਖੋ ਇਸ ਤਰ੍ਹਾਂ ਮਤਲਬ ਇਹ ਵੀ ਬਹੁਤ ਸੋਹਣਾ ਪੀਸ ਆ। ਦੇਖੋ ਤੁਸੀਂ, ਇਸ ਦੇ ਉੱਪਰ ਟੈਗ ਵੀ ਲੱਗਿਆ ਹੋਇਆ ਹੈ, ਮਤਲਬ ਹਰੇਕ ਚੀਜ਼ ਤੇ ਤੁਹਾਨੂੰ ਇੱਦਾਂ ਟੈਗ ਇਸ ਤਰ੍ਹਾਂ ਦਿਖਾਈ ਦੇਣਗੇ ਤੇ ਮਤਲਬ ਫਿਕਸ ਪ੍ਰਾਈਸ ਹੈ ਸਾਰੀਆਂ ਇੱਥੇ ਮਤਲਬ ਚੀਜ਼ਾਂ ਦਾ। ਤਾਂ ਆਹ ਦੇਖੋ, ਆਹ ਥੋੜ੍ਹੀਆਂ ਮਤਲਬ ਘੱਟ ਰੇਂਜ ਵਿੱਚ ਸੀਗੀਆਂ, ਬਟ ਕੁਆਲਿਟੀ ਵਾਈਜ਼ ਕਾਫੀ ਵਧੀਆ ਹੈ, ਹਲਕੀਆਂ ਹੈ, ਲਾਈਟ weight ਹੈ ਤੇ ਡੇਲੀ ਵੀਅਰ ਵਾਸਤੇ ਜਾਂ ਕਿਤੇ ਉਰੇ ਪਰੇ ਜਾਣਾ ਤਾਂ ਵੀ ਸਹੀ ਹੈ, ਮਾਰਕੀਟ ਮੁਰਕੀਟ ਜਾਣਾ ਤਾਂ ਜੀ। ਇਸ ਸਾਈਡ ਆ ਗਏ ਅਸੀਂ ਆਪਣਾ, ਇੱਧਰ ਹੈ ਜੀ ਕੁੜਤੇ ਰੈਡੀਮੇਡ, ਕੁੜਤੇ ਹੋਏ ਉਹ ਵਾਲੀਆਂ। ਬਟ ਇਸ ਵਾਲੇ Fashion king ਵਿੱਚ ਜੀ ਗਾਊਨਸ ਵਗੈਰਾ ਨਹੀਂ ਸੀਗੇ। ਜਿਵੇਂ ਮੰਨ ਲਓ ਜਿਹੜੇ ਦੂਜੇ ਵਾਲੇ Fashion king 'ਚ ਹੈ ਨਾ, ਘੰਟਾ ਘਰ ਵਾਲੇ ਸਾਈਡ ਜ਼ਿਆਦਾ ਗਾਊਨਸ ਵਗੈਰਾ ਏ, ਇੱਧਰ ਉਹ ਨਹੀਂ ਸੀਗੇ। ਇੱਧਰ ਤੁਹਾਨੂੰ ਇਸ ਤਰ੍ਹਾਂ ਆਹ ਵਾਲੇ ਰੈਡੀਮੇਡ ਸੂਟ ਸਟਿਚ ਕੀਤੇ ਹੋਏ ਮਿਲ ਜਾਣਗੇ ਵਿਦ ਪੈਂਟ, ਪਲਾਜ਼ੋ, ਸਲਵਾਰ, ਅਫਗਾਨੀ, ਇੱਦਾਂ ਧੋਤੀ ਸਲਵਾਰ ਵਿਦ ਦੁਪੱਟਾ, ਇਹ ਸਾਰੇ ਹੋਣਗੇ ਜੀ। 1000 ਦੀ ਰੇਂਜ ਤੋਂ ਉੱਪਰ ਹੈ। ਜਿਵੇਂ ਆਹ ਦੇਖੋ, ਲਾਈਟ ਕਲਰ ਵੀ ਹੈ ਤੇ ਡਾਰਕ ਕਲਰ ਵੀ ਹੈ। ਆਹ ਦੇਖੋ, ਪੂਰਾ ਸੂਟ ਕਢਾਈ ਵਾਲਾ ਇਹ ਸੀਗਾ ਜੀ, ਚੰਦੇਰੀ ਸਿਲਕ ਦਾ ਸੂਟ ਹੈ ਇਹ ਵਾਲਾ ਤੇ I think ਇਹ 1500 ਰੁਪਏ ਦੀ ਰੇਂਜ ਵਿੱਚ ਸੀਗਾ। ਵਾਈਨ ਕਲਰ ਹੈ ਤੇ ਕਾਫੀ ਮਤਲਬ ਵਧੀਆ ਇਹ ਹੈਵੀ ਹੈ, ਪਾਰਟੀ ਵੇਅਰ ਸੂਟ ਹੈ ਪੂਰਾ ਪੂਰਾ। ਇਹਦਾ ਮਤਲਬ ਦੁਪੱਟਾ ਵੀ ਕਾਫੀ ਸੋਹਣਾ ਹੈ, ਹੈਵੀ ਸੀਗਾ ਔਰ ਸਾਰੇ ਤੇ ਮਤਲਬ ਇੱਦਾਂ ਕਢਾਈ ਹੋਈ ਹੋਈ ਹੈ। ਤਾਂ ਇੱਦਾਂ ਤੁਸੀਂ ਦੇਖੋਗੇ ਤਾਂ ਕੋਈ ਵੀ ਇੱਦਾਂ ਮਤਲਬ ਇਸ ਤਰ੍ਹਾਂ ਤੁਹਾਨੂੰ ਸਾਰਾ ਰੈਡੀਮੇਡ ਸਟਾਕ ਹੀ ਦੇਖਣ ਨੂੰ ਮਿਲੇਗਾ। ਜਿਵੇਂ ਆਹ ਦੇਖੋ, ਇੱਦਾਂ ਆਪਣਾ ਕਫਤਾਨ ਸੂਟ ਆ ਗਿਆ ਅੱਗੇ ਇੱਧਰ, ਇਹ ਵੀ ਰੈਡੀਮੇਡ ਸੀਗਾ। ਇਹ ਸੀਗਾ I think 600-700 the range ਵਿੱਚ ਆਹ ਵਾਲਾ ਤੇ ਇਸ ਨਾਲ ਵੀ ਉਹ ਪੂਰੀ ਪੈਂਟ ਵਗੈਰਾ ਜਿੱਦਾਂ ਬਣੀ ਹੋਈ ਸੀਗੀ। ਕੱਪੜਾ ਕਾਫੀ ਜ਼ਿਆਦਾ ਹਲਕਾ, ਮਤਲਬ ਕੁਆਲਿਟੀ ਵਾਈਜ਼ ਵਧੀਆ ਹੈ, ਬਟ ਉਹ ਲਾਈਟ weight ਸੀਗਾ, ਮਤਲਬ ਪਾਏ ਵੇ ਦਾ ਪਤਾ ਨਹੀਂ ਲੱਗਣਾ ਹੈਗਾ, ਖੁੱਲ੍ਹਾ ਡੁੱਲਾ ਐਨ ਪੂਰਾ ਕੰਫਰਟੇਬਲੀ ਔਰ ਨੀਚੇ ਲੈਸ ਲੱਗੀ ਹੋਈ ਸੀਗੀ। ਤਾਂ ਇੱਦਾਂ ਦੇਖੋ, ਇੱਧਰ ਆਪਣਾ ਟੀ ਸ਼ਰਟਾਂ ਵਗੈਰਾ ਆਉਣਗੀਆਂ, ਤਾਂ ਉਹ ਸਾਈਡ ਤੇ ਦੂਸਰੀ ਸਾਈਡ ਬੋਆਏਜ਼ ਦਾ ਸੈਕਸ਼ਨ ਹੈ। ਤਾਂ ਚਲੋ ਜੀ, ਹੁਣ ਤੁਸੀਂ ਕਰੋ ਵੀਡੀਓ ਫੇਰ ਇੰਜੋਏ।
ਜੀ। ਇੱਧਰ ਇਹ ਸਾਰੇ ਲੇਡੀਜ਼ ਆ ਗਏ। ਸਾਰੇ ਲੇਡੀਜ਼ ਕੇ ਲਈ ਹੈ। ਇੱਕ ਹੈਗਾ ਤੇ क्या ਪ੍ਰਾਈਸ ਹੈ? ਤੇ ਇਸ ਸਟੱਫ ਦਾ ਹੈ। ਹਾਂ, ਉਹ ਵੀ ਹੈਗਾ ਇਹਦੇ ਜਿਪ ਵੀ ਹੈ, ਲਗਾ ਕੇ ਖੁੱਲਾ ਹੈ ਨਾ ਇਹ। ਔਰ ਇਹ ਕਲਰ ਇਹ ਹੋਏਗਾ ਤੇ ਪੀਸ ਤਾਂ ਹੈਗੀ ਹੈ। ਕਲਰ ਹੈ ਨਾ ਇਸ ਤੋਂ, ਹੋਰ ਕਲਰ ਦੇਖ ਲੈ ਜੇ ਹੈਗਾ। ਆ ਇਹ ਸਾਰੀਆਂ ਕੁੜੀਆਂ ਦੀਆਂ ਇਹ ਪੈਂਟਾਂ ਆ ਲਾਸਟ ਵਾਲੀ ਵੀ, ਆਹ ਦੇਖ, ਆਹ ਕਲਰ। ਹਾਂ, ਬॉयਜ਼ ਇਹ ਏਰੀਏ ਦੇ ਹਿਸਾਬ ਨਾਲ ਜੀ। ਪੰਜਾਬ ਸਟਾਫ ਹੈ। ਇਸ ਸਾਈਡ ਹਿਮਾਚਲ ਬੱਦੀ ਤੇ ਦੱਸਿਆ ਮੈਨੂੰ। ਅੱਛਾ, ਇੱਥੇ ਬॉयਜ਼ ਵੀ ਨਹੀਂ ਮਿਲਣੇ।
ਇਹ ਫਿਰ ਉਸ ਹਿਸਾਬ ਨਾਲ ਹੈ ਨਾ, ਜਗ੍ਹਾ ਦੇ ਹਿਸਾਬ ਨਾਲ ਹੈ। ਜਿੱਦਾਂ ਇੱਧਰ ਸਾਰੇ ਹੈ ਇੱਥੇ ਬੱਚਿਆਂ ਦੇ ਕੱਪੜੇ ਆ, ਜਿੱਦਾਂ ਹਾਂ ਜਵਾਕ ਕੱਪੜੇ ਵਗੈਰਾ ਹੈ ਨਾ ਇੱਧਰ। ਜਿੱਦਾਂ ਆਹ ਦੇਖ ਨਾ, ਆਹ ਦੇਖ ਕਿੰਨਾ ਸੋਹਣਾ ਲੱਗਿਆ ਵਾ। ਇਹ ਮੁੰਡਿਆਂ ਦਾ ਪਾਰਟੀ ਵੇਅਰ ਹੈ। ਨਹੀਂ, ਇਹ ਨਹੀਂ ਲੁਧਿਆਣਾ, ਛੋਟਾ ਹੈ ਤਾਂ। ਚੱਲ ਇੱਧਰ ਬਸ ਨਾਲ ਹੀ ਉੱਪਰ ਚੱਲੀਏ। ਸ਼ੂਜ਼ ਵਗੈਰਾ ਵੀ ਇੱਧਰ ਇੱਧਰ ਤੁਹਾਡੇ ਮਤਲਬ ਦਾ ਕੁਛ ਨਹੀਂ। ਜਾਂਦੇ ਆ ਫਿਰ। ਇਧਰ ਆਫਿਸ ਸ਼ੂਜ਼ ਵਗੈਰਾ।
ਇੱਕ ਸ਼ੇਰਪੁਰ ਵਾਲੇ ਚ ਲਊਗੀ।
ਉਹ ਇੱਥੇ ਇਹ ਕਿਆ ਹੈ? ਇਹ ਉਹ ਹੈ, ਉਹ ਲਗਾਉਂਦੇ ਹਾਂ ਟੈਗ ਵਗੈਰਾ ਲਗਾਉਂਦੇ ਸਾਰਾ। ਇਹ ਜਿਹੜੇ ਡੇਲੀ ਵੇਅਰ ਵਾਲੀਆਂ ਇਹ ਸਾਰੀਆਂ। ਤੇ ਸਾਈਡ ਆਪਣਾ ਓਏ, ਇਹ ਤਾਂ ਮੋਟੂ ਵੀਰ ਜੀ ਦੇ ਨਾਲ ਦੀਆਂ ਆ। ਇੱਧਰ ਵੀ ਸਾਰੀਆਂ ਪੈਂਟ ਵਗੈਰਾ। ਅਬੂ ਤੂੰ ਕੈਮਰੇ ਚ ਆਈ ਜਾਂਦੀ ਸਾਈਡ ਨੂੰ। ਇੱਧਰ ਨਿੱਕਰ ਵਗੈਰਾ ਸਾਰਾ, ਜੀਨਸ ਵਗੈਰਾ ਇੱਧਰ ਆ ਗਈਆਂ ਜੈਂਟਸ। ਦਿਖਾਤੇ ਸਾਰੀਆਂ ਟੀ-ਸ਼ਰਟ। ਇਹ ਮਿਕਸ ਸਾਈਜ਼ ਆ, ਪ੍ਰਾਈਸ ਆ ਵੀ ਮਿਕਸ ਸਾਈਜ਼ ਆ। ਇਹ ਫਿਰ ਜੈਂਟਸ ਹੈ ਨਾ, ਬॉयਜ਼ ਹੈ ਇੱਥੇ, ਤੁਹਾਡੇ ਮਤਲਬ ਦਾ ਕੁਝ ਨਹੀਂ ਹੈ।
ਮੈਂ ਉਹ ਦੇਖ ਰਹੀ ਥੀ ਇਹਦਾ ਸਾਈਜ਼। ਡੈਡੀ ਕਹਿੰਦੇ ਸੀ ਨਾ ਸ਼ਾਇਦ ਹੁਣ ਆਪ ਹੈ ਨਹੀਂ, ਆਪ ਚਲੇ ਗਏ ਹੈ। ਡੈਡੀ ਦਾ ਐਲ ਆਉਂਦਾ, ਐਲ ਹੀ ਲੈਣੀ ਹੈ ਸਾਰੇ ਐਲ ਹੀ। ਮਿਕਸ ਹੈ ਸਾਈਜ਼ ਕੀ ਹੁੰਦੀ ਆ ਵਾਲੀ ਦਾ? ਨਹੀਂ, ਉਹ ਸਾਈਜ਼ ਵੱਡਾ ਹੈ ਨਾ, ਡੈਡੀ ਦੇ ਐਲ ਆਉਂਦਾ ਨਾ। ਨਹੀਂ, ਇਹ ਵੀ ਹੈ ਜਿਹੜੇ ਹੁੰਦੇ ਨਾ, ਉਹੀ ਲੈ ਲਓ। ਕਿਹੜੀ? ਇਹ ਆ।